Mahit Sandhu ਨੇ। Shooting ਦੇ ਵਿੱਚ ਇਤਿਹਾਸ ਰਚਿਆ ਹੈਗਾ, ਗੋਲਡ ਮੈਡਲ ਜਿੱਤਿਆ ਹੈਗਾ।
ਉਹ ਚਾਰ ਇਵੈਂਟਸ 'ਚ ਗਈ ਸੀ ਜੀ ਖੇਡਣ ਤੇ ਚਾਰਾਂ ਇਵੈਂਟਸ 'ਚ ਹੀ ਉਹਨੇ ਦੋ ਗੋਲਡ ਜਿੱਤੇ ਜੀ, ਦੋ ਸਿਲਵਰ ਜਿੱਤੇ, ਦੋ ਵਰਲਡ ਰਿਕਾਰਡ ਬਣਾਏ ਆ, ਦੋ ਓਲੰਪਿਕਸ 'ਚ ਰਿਕਾਰਡ ਬਣਾਏ ਆ ਡੈਫ ਓਲੰਪਿਕਸ 'ਚ ਉਹਨੇ। ਮਾਹਿਤ ਦਾ ਸੁਪਨਾ ਸੀਗਾ ਜੀ, ਉਹ ਜ਼ਰੂਰ ਇਹਨੂੰ ਸੀਗਾ ਵੀ ਮੈਂ ਇੱਕ ਦਿਨ ਮੈਡਲ ਜਿੱਤ ਕੇ ਲਿਆਉਣਾ ਆਪਦੀ ਇੰਡੀਆ ਵਾਸਤੇ, ਟੀਮ ਆਪਦੇ ਵਾਸਤੇ। ਤੇ ਬੜਾ ਉਹਦੀ ਪ੍ਰੈਕਟਿਸ ਵੀ ਸੀ, ਉਹਦੀ ਮਿਹਨਤ ਵੀ ਹੈ ਜੀ। ਮੇਰੀ ਵਾਈਫ ਦਾ ਵੀ ਬਹੁਤ ਨਾਲ ਸਹਿਯੋਗ ਰਿਹਾ ਜੀ ਸਾਨੂੰ। ਤੇ ਜਿਹੜੀਆਂ ਡੈਫ ਓਲੰਪਿਕਸ ਹੈ, ਸਿਰਫ ਸਿਰਫ ਫਿਫਟੀ ਫਾਈਵ ਡੀ ਬੀ ਤੋਂ ਜਿਹੜੇ ਬੱਚਿਆਂ ਨੂੰ ਥੋੜ੍ਹਾ ਜਿਹਾ ਉੱਚਾ ਸੁਣਦਾ ਤਾਂ ਉਸੇ ਦਾ ਹੀ ਹੁੰਦਾ ਜੀ। ਜਿਹੜੀ Shooting ਰੇਂਜ ਆ, ਉਹ ਆਪਣੇ ਨਾਲ ਹੀ ਹੈ ਜੀ ਘਰ ਦੇ ਬਿਲਕੁਲ। ਸਾਨੂੰ ਕੋਚ ਚੰਗੇ ਮਿਲੇ, ਸਾਨੂੰ ਸਾਰੀ ਗਾਈਡੈਂਸ ਚੰਗੀ ਮਿਲੀ, ਤਾਂ ਇਹ ਸਫ਼ਰ ਇੱਥੋਂ ਤਾਈਂ ਪੂਰਾ ਹੋਇਆ ਜੀ।
ਕਹਿੰਦੇ ਹਨ ਕਿ ਜੇਕਰ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਹਰ ਤਰ੍ਹਾਂ ਦੀਆਂ ਔਕੜਾਂ ਜਿਹੜੀਆਂ ਹੈਗੀਆਂ ਦੂਰ ਹੋ ਜਾਂਦੀ ਹੈ। ਅਜਿਹਾ ਹੀ ਕੁਝ ਕੀਤਾ ਹੈ ਜ਼ਿਲ੍ਹਾ fazilka ਦੇ ਪਿੰਡ ਟਿੱਪਾਂ ਵਾਲੀ ਦੀ Mahit Sandhu ਨੇ, ਜਿਸ ਨੇ Shooting ਦੇ ਵਿੱਚ ਭਾਰਤ ਦਾ ਨਾਮ ਜਿਹੜਾ ਪਰਚਮ ਲਹਿਰਾਇਆ ਹੈਗਾ ਤੇ ਨਾਲ ਹੀ ਜਿਹੜਾ ਹੈਗਾ ਇੱਕ ਇਤਿਹਾਸ ਰਚਿਆ ਹੈਗਾ, ਗੋਲਡ ਮੈਡਲ ਜਿੱਤਿਆ ਹੈਗਾ। ਅਸੀਂ ਉਹਨਾਂ ਦੇ ਪਰਿਵਾਰ ਦੇ ਵਿੱਚ ਖੜੇ ਹੈਗੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਸਰੀਰਕ ਕਮਜ਼ੋਰੀ ਦੇ ਬਾਵਜੂਦ ਇਸ ਤਰ੍ਹਾਂ ਦੇ ਹੌਸਲਾ ਜਿਹੜਾ ਹੈਗਾ, ਇਸ ਤਰ੍ਹਾਂ ਦੀ ਜਿਹੜੀ ਹੈ ਸ਼ਕਤੀ ਜਿਹੜੀ ਹੈ ਕਿੱਥੋਂ ਆਈ ਹੈ ਤੇ ਕਿਸ ਤਰ੍ਹਾਂ ਦੇ ਜਿਹੜੇ ਹੈ ਹੌਸਲੇ ਦੇ ਨਾਲ ਉਸਨੇ ਜਿਹੜਾ ਭਾਰਤ ਦਾ ਜਿਹੜਾ ਪਰਚਮ ਹੈਗਾ ਵਿਦੇਸ਼ੀ ਧਰਤੀ ਤੇ ਲਹਿਰਾਇਆ ਹੈਗਾ। ਉਹਨਾਂ ਦੇ ਪਿਤਾ ਪਵਿੱਤ ਸੰਧੂ ਸਾਡੇ ਨਾਲ ਹੈਗੇ, ਪਰਿਵਾਰ ਦੇ ਹੋਰ ਲੋਕ ਵੀ ਸਾਡੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹੈਗੇ। ਸਭ ਤੋਂ ਪਹਿਲਾਂ PTC News ਵੱਲੋਂ ਉਹਨਾਂ ਨੂੰ ਵਧਾਈ ਦਿੰਦੇ ਕਿ ਉਹਨਾਂ ਨੇ Punjab ਦਾ ਨਾਮ ਰੋਸ਼ਨ ਕੀਤਾ ਹੈਗਾ, ਹਿੰਦੁਸਤਾਨ ਦਾ ਜਿਹੜਾ ਨਾਮ ਰੋਸ਼ਨ ਕੀਤਾ। ਬਾਈ ਜੀ, ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਹੋਵੇ ਕਿ ਬੇਟੀ ਨੇ ਜਿਹੜਾ ਹੈਗਾ ਇੱਕ ਇਤਿਹਾਸ ਰਚਿਆ ਹੈਗਾ, ਗੋਲਡ ਮੈਡਲ ਜਿਹੜਾ ਜਿੱਤਿਆ।
Thank you ਜੀ, thank you ਜੀ, thank you ਬਾਈ ਜੀ। ਜੀ ਜੀ
ਕਿਸ ਤਰ੍ਹਾਂ ਦਾ ਰਿਹਾ ਮਾਹਿਤ ਦਾ ਜਿਹੜਾ ਹੈਗਾ, ਜਿਹੜਾ ਹੁਣ ਜਿਹੜਾ ਟੋਕੀਓ ਦੇ ਵਿੱਚ ਜਿਹੜੇ Shooting ਦੇ ਜਿਹੜੇ ਕੰਪੀਟੀਸ਼ਨ ਹੋਏ ਆ ਤੇ ਉਹਦੇ ਵਿੱਚ ਜਿਹੜਾ ਹੈਗਾ ਗੋਲਡ ਮੈਡਲ ਜਿੱਤਿਆ?
ਹਾਂਜੀ, ਉਹ ਜੀ, ਉਹ ਚਾਰ ਇਵੈਂਟਸ 'ਚ ਗਈ ਸੀ ਜੀ ਖੇਡਣ ਤੇ ਚਾਰਾਂ ਇਵੈਂਟਸ 'ਚ ਹੀ ਉਹਨੇ ਦੋ ਗੋਲਡ ਜਿੱਤੇ ਜੀ, ਦੋ ਸਿਲਵਰ ਜਿੱਤੇ, ਦੋ ਵਰਲਡ ਰਿਕਾਰਡ ਬਣਾਏ ਆ, ਦੋ ਓਲੰਪਿਕਸ 'ਚ ਰਿਕਾਰਡ ਬਣਾਏ ਆ ਡੈਫ ਓਲੰਪਿਕਸ 'ਚ ਉਹਨੇ। ਤੇ ਬਹੁਤ ਵਧੀਆ ਰਿਹਾ ਜੀ ਸਫ਼ਰ ਸਾਰਾ।
ਕਦੇ ਸੋਚਿਆ ਸੀਗਾ ਕਿ ਇੱਥੋਂ ਤੱਕ ਦਾ ਜਿਹੜਾ ਸਫ਼ਰ ਜਿਹੜਾ ਹੈਗਾ ਔਕੜਾਂ ਤੋਂ ਹਟ ਕੇ ਜਿਹੜਾ ਹੈਗਾ ਸੁਖਾਲੇ ਜਿਹੇ ਮਾਹੌਲ 'ਚ ਨਿਕਲ ਜਾਏਗਾ?
ਵਾਹਿਗੁਰੂ ਦੀ ਮਿਹਰ ਹੈ ਜੀ ਬੜੀ। ਤੇ ਬੱਚੇ ਉਹ ਮਾਹਿਤ ਦਾ ਸੁਪਨਾ ਸੀਗਾ ਜੀ, ਉਹ ਜ਼ਰੂਰ ਇਹਨੂੰ ਸੀਗਾ ਵੀ ਮੈਂ ਇੱਕ ਦਿਨ ਮੈਡਲ ਜਿੱਤ ਕੇ ਲਿਆਉਣਾ ਆਪਦੀ ਇੰਡੀਆ ਵਾਸਤੇ, ਟੀਮ ਆਪਦੇ ਵਾਸਤੇ। ਤੇ ਬੜਾ ਉਹਦੀ ਪ੍ਰੈਕਟਿਸ ਵੀ ਸੀ, ਉਹਦੀ ਮਿਹਨਤ ਵੀ ਹੈ ਜੀ। ਮੇਰੀ ਵਾਈਫ ਦਾ ਵੀ ਬਹੁਤ ਨਾਲ ਸਹਿਯੋਗ ਰਿਹਾ ਜੀ ਸਾਨੂੰ। ਬਾਹਰ ਅੰਦਰ ਜਿੱਥੇ ਜਾਣਾ ਕਿਤੇ, ਮੈਚ ਤਾਂ ਹੁਣ ਹੋ- ਹਰ ਰੋਜ਼ ਵਾਂਗੂ ਹੀ ਹੁੰਦੇ ਆ ਜੀ, ਕਦੇ ਭੋਪਾਲ, ਕਦੇ ਦਿੱਲੀ, ਕਦੇ ਕਿਤੇ ਜੀ। ਤਾਂ ਫਿਰ ਸਾਰਿਆਂ ਦਾ ਹੀ ਸਹਿਯੋਗ ਰਿਹਾ ਜੀ ਬਿਲਕੁਲ।
ਕਿਸ ਤਰ੍ਹਾਂ ਦਾ ਰਹਿੰਦਾ ਡੈਫ ਓਲੰਪਿਕ ਦੇ ਵਿੱਚ ਬੱਚੇ ਜਿਹੜੇ ਹੈਗੇ ਕਿਸੇ ਨਾ ਕਿਸੇ ਜਿਹੜੇ ਸਰੀਰਕ ਪੱਖੋਂ ਜਿਹੜੇ ਹੈਗੇ ਕਮਜ਼ੋਰ ਰਹਿੰਦੇ ਆ, ਲੇਕਿਨ ਉਹਨਾਂ ਦਾ ਜਿਹੜਾ ਹੌਸਲਾ ਜਾਂ ਜਜ਼ਬਾ ਜਿਹੜਾ ਉਹਨਾਂ ਦੇ ਵਿੱਚ ਆਪਾਂ ਮਹਿਤ ਤੋਂ ਹੀ ਦੇਖ ਸਕਦੇ ਹਾਂ ਕਿ ਉਸਨੇ ਜਿਹੜੇ ਪੂਰੇ ਹੌਸਲੇ ਦੇ ਨਾਲ ਜਿਹੜਾ ਹੈਗਾ ਅੱਜ ਗੋਲਡ ਮੈਡਲ ਜਿੱਤਿਆ।
ਨਹੀਂ ਜੀ, ਕਮਜ਼ੋਰ ਤਾਂ ਨਹੀਂ ਆਪਾਂ ਕਹਿ ਸਕਦੇ। ਜਿਹੜੀਆਂ ਡੈਫ ਓਲੰਪਿਕਸ ਹੈ, ਸਿਰਫ ਸਿਰਫ ਫਿਫਟੀ ਫਾਈਵ ਡੀ ਬੀ ਤੋਂ ਜਿਹੜੇ ਬੱਚਿਆਂ ਨੂੰ ਥੋੜ੍ਹਾ ਜਿਹਾ ਉੱਚਾ ਸੁਣਦਾ ਤਾਂ ਉਸੇ ਦਾ ਹੀ ਹੁੰਦਾ ਜੀ, ਅਤੇ ਕੋਈ ਸੌਖਾ ਨਹੀਂ ਹੁੰਦਾ ਜੀ, ਪੂਰਾ ਟਫ ਕੰਪੀਟੀਸ਼ਨ ਹੁੰਦਾ। ਕੋਰੀਆ ਦੀ ਸੀ ਜੀ ਫਿਫਟੀ ਮੀਟਰਸ ਜਿਹੜੀ ਗਰਲ, ਉਹਦੇ ਨਾਲ ਲਾਸਟ ਸ਼ਾਟ 'ਚ ਮਾਹਿਤ ਨੇ ਉਹਦੇ ਤੋਂ ਗੋਲਡ ਜਿੱਤਿਆ ਜੀ, ਅਤੇ ਏਅਰ 'ਚ ਵੀ ਇਹੀ ਰਿਹਾ ਜੀ। ਟਫ ਕੰਪੀਟੀਸ਼ਨ ਹੁੰਦੇ ਜੀ ਬਹੁਤ।
ਕਿਸਾਨੀ ਨਾਲ ਜੁੜੇ ਹੋ ਤੇ ਫਿਰ ਬੇਟੀ ਜਿਹੜੀ ਇੱਧਰਲੇ ਪਾਸੇ ਖੇਡਾਂ 'ਚ ਆਈ ਹੈ, ਕਿਵੇਂ ਰਿਹਾ? ਜਾਂ ਉਹਨਾਂ ਦਾ ਸੁਪਨਾ ਸੀ ਜਾਂ ਫਿਰ ਅ, ਤੁਹਾਡਾ ਇੱਕ ਜਿਹੜਾ ਉਹਨੂੰ ਦੇਣ ਸੀਗੀ ਕਿ ਆਪਾਂ ਜਾਣਾ ਹੀ ਜਾਣਾ ਖੇਡਣ ਤੇ?
ਐਕਚੁਅਲੀ ਜੀ ਮੇਰਾ ਛੋਟਾ ਬ੍ਰਦਰ ਹੈ ਸੁਮੀਤ ਸੰਧੂ ਅਤੇ ਭਤੀਜਾ ਮੇਰਾ ਤਵਰੇਜ਼, ਉਹਨੇ ਪਹਿਲਾਂ ਉਹਨੇ ਸ਼ੁਰੂ ਕੀਤੀ ਸੀ ਜੀ। ਉਹ ਬਾਰਾਂ ਬੋਰ ਚਲਾਉਂਦਾ ਜੀ ਟਰੈਪ, ਡਬਲ ਟਰੈਪ 'ਚ। ਉਹਨੂੰ ਵੇਖ ਕੇ ਫਿਰ ਮੇਰੇ ਡਾਟਰ ਨੇ ਵੀ, ਸਾਨੂੰ ਵੀ ਇੱਕ ਐਂ ਸੀ ਜੀ ਕੋਈ ਗੇਮ ਖੇਡੇ। ਅਸੀਂ ਚੰਡੀਗੜ੍ਹ ਉੱਥੇ ਰਹਿੰਦੇ ਸੀ, ਉਹਦੇ ਸਾਨੂੰ ਅਸੀਂ ਫਾਇਦਾ ਲਿਆ ਜੀ ਉਸ ਚੀਜ਼ ਦਾ। ਜਿਹੜੀ Shooting ਰੇਂਜ ਆ ਉਹ ਆਪਣੇ ਨਾਲ ਹੀ ਹੈ ਜੀ ਘਰ ਦੇ ਬਿਲਕੁਲ। ਸਾਨੂੰ ਕੋਚ ਚੰਗੇ ਮਿਲੇ, ਸਾਨੂੰ ਸਾਰੀ ਗਾਈਡੈਂਸ ਚੰਗੀ ਮਿਲੀ, ਤਾਂ ਇਹ ਸਫ਼ਰ ਇੱਥੋਂ ਤਾਈਂ ਪੂਰਾ ਹੋਇਆ ਜੀ।
ਫੋਨ ਆਇਆ ਸੀਗਾ, ਇਹ ਕਿਵੇਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਜੀ ਪਤਾ ਸੀ ਖੈਰ ਮੈਚ ਦਾ ਤਾਂ, ਪਰ ਮੈਂ ਉਹ ਵੇਖਿਆ ਨਹੀਂ, ਵੇਖ ਨਹੀਂ ਸਕਦੇ ਆਪਾਂ, ਬੱਚੇ ਦਾ ਇੱਕ ਇੱਕ ਸ਼ਾਟ 'ਤੇ ਬੜਾ ਉੱਤੇ ਥੱਲੇ ਹੁੰਦਾ। ਤਾਂ ਮੈਨੂੰ ਫੋਨ ਆਇਆ ਸੀ ਜੀ ਮੇਰੇ ਬ੍ਰਦਰ ਇਨ ਲਾਅ ਦਾ, ਤਾਂ ਫਿਰ ਉਹਨੇ ਮੈਨੂੰ ਵਧਾਈ ਦਿੱਤੀ। ਮੈਂ ਕਿਹਾ ਕੀ ਹੋਇਆ? ਫਿਰ ਉਹਨੇ ਦੱਸਿਆ ਜੀ ਗੋਲਡ ਆਇਆ ਅਤੇ ਨਾਲ ਰਿਕਾਰਡ ਬਣਾਏ।
ਖੁਸ਼ੀ ਕਿੰਨੇ ਕੁ ਜਿਹੜੀ ਹੋਈ? ਕਿਉਂਕਿ ਕਹਿੰਦੇ ਬੇਟੀ ਜਦੋਂ ਮੱਲਾਂ ਮਾਰਦੀ ਹੈ ਤਾਂ ਖੁਸ਼ੀ ਤਾਂ ਲਾਜ਼ਮੀ।
ਬਿਲਕੁਲ।
ਬਹੁਤ ਖੁਸ਼ੀ ਹੈ, ਭਾਵੁਕ ਹੋ ਰਹੇ ਹੋ, ਲੱਗਦਾ ਹੈ ਕਿ ਮਤਲਬ ਬੇਟੀ ਦੇ ਨਾਲ ਪਿਆਰ ਵੀ ਓਨਾ ਹੈ ਤੇ ਇਸੇ ਹੌਸਲੇ ਦੇ ਨਾਲ ਜਿਹੜਾ ਹੈਗਾ ਉਹਨੇ ਜਿਹੜਾ ਮਾਹਿਤ ਨੇ ਜਿਹੜਾ ਹੈਗਾ ਗੋਲਡ ਮੈਡਲ ਲੈ ਕੇ ਆਈ ਤੇ ਇਸੇ ਤਰ੍ਹਾਂ ਲੈ ਕੇ ਆਉਂਦੀ ਰਹੇਗੀ। ਅ, ਪੂਰੇ ਪਰਿਵਾਰ ਦਾ ਸਹਿਯੋਗ ਰਿਹਾ ਫਿਰ?
ਬਿਲਕੁਲ ਜੀ, ਸਭ।
ਅ, ਸੋ ਉਹਨਾਂ ਦੇ ਪਿਤਾ ਜੀ ਜਿਹੜੇ ਭਾਵੁਕ ਹੋਏ, ਬਿਲਕੁਲ ਇਹ ਪਿਆਰ ਜਿਹੜਾ ਝਲਕਦਾ ਹੈਗਾ ਕਿ ਜਦੋਂ ਬੱਚਾ ਕੋਈ ਵੀ ਹੈਗਾ ਜਦੋਂ ਇਸ ਮੁਕਾਮ ਤੱਕ ਪਹੁੰਚਦਾ। ਪਰਿਵਾਰ ਦੇ ਹੋਰ ਲੋਕ ਵੀ ਉਹਨਾਂ ਦੇ ਨਾਲ, ਕਿਵੇਂ ਦੇਖਦੇ ਹੋ ਮਾਹਿਤ ਨੇ ਮਤਲਬ ਜਿਹੜਾ ਹੈਗਾ ਇੱਕ ਪਿੰਡ ਚੋਂ ਨਿਕਲ ਕੇ ਜਿਹੜਾ ਇੱਥੋਂ ਤੱਕ ਦਾ ਜਿਹੜਾ ਮੁਕਾਮ ਜਿਹੜਾ ਹੈਗਾ ਹਾਸਲ ਕੀਤਾ, ਸਫ਼ਰ ਜਿਹੜਾ ਰਿਹਾ?
ਬਹੁਤ ਵੱਡੀ ਅਚੀਵਮੈਂਟ ਹੈ ਆਪਣੇ ਆਪ ਦੇ ਵਿੱਚ। ਸੈਕੰਡਲੀ, ਆਪਾਂ ਦੇਖਦੇ ਹਾਂ, ਆਪਾਂ ਬੇਟਿਆਂ ਨੂੰ ਪਹਿਲ ਦਿੰਦੇ ਹਾਂ, ਲੇਕਿਨ ਬੇਟੀਆਂ ਵੀ ਕੋਈ ਘੱਟ ਨਹੀਂ ਹੈ, ਹੈ ਨਾ? ਤੋਂ ਉਹਨੇ ਜਿਹੜਾ ਆਪਦੀ ਹਾਰਡ ਵਰਕ ਨਾਲ ਆਪਦਾ ਇਹ ਮੁਕਾਮ ਹਾਸਿਲ ਕੀਤਾ ਹੈ ਨਾ, ਇਸ ਦੇ ਪਿੱਛੇ ਉਹਦੀ ਮਦਰ ਦੀ ਬਹੁਤ ਮਿਹਨਤ ਹੈ, ਉਹਦੇ ਫਾਦਰ ਦੀ ਸਪੋਰਟ ਹੈ, ਹੈ ਨਾ? ਔਰ ਮਦਰ ਦੀ ਖਾਸ ਕਰਕੇ ਮੈਂ ਕਹੂੰਗਾ, ਭੈਣ ਦੀ ਸਾਡੀ ਦੀ ਬਹੁਤ ਹੀ ਜ਼ਿਆਦਾ ਸਪੋਰਟ ਹੈ ਉਸ ਚੀਜ਼ ਦੇ ਵਿੱਚ। ਉਹਨੂੰ ਲੈ ਕੇ ਟਰੈਵਲ ਕਰਨਾ, ਉਹਦੀ ਕੇਅਰ ਕਰਨਾ, ਹੈ ਨਾ? ਬੱਚਾ ਇਸ ਇਹਦੇ ਵਿੱਚ ਬਹੁਤ ਸਾਰੇ ਫੇਜ਼ਿਸ ਆਉਂਦੇ ਆ, ਅਪਸ ਐਂਡ ਡਾਊਨਸ ਆਉਂਦੇ ਆ, ਬਹੁਤ ਵਾਰੀ ਬੱਚਾ ਲੋ ਫੀਲ ਕਰਦਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹਨ। ਉਹਦੇ ਚੋਂ ਕਿਵੇਂ ਬੱਚੇ ਨੂੰ ਕੱਢਣਾ, ਇਹ ਪੇਰੈਂਟਸ ਦੀ ਸਪੋਰਟ ਤੋਂ ਬਿਨਾਂ it's not possible, ਇਹ ਐਵੇਂ ਸੰਭਵ ਹੀ ਨਹੀਂ ਹੋ ਸਕਦਾ ਸੀਗਾ। ਸੋ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ, ਖੁਸ਼ੀ ਵਾਲੀ ਗੱਲ ਹੈ, ਔਰ ਆਲ ਓਵਰ ਪੰਜਾਬੀਆਂ ਵਾਸਤੇ, Punjab ਵਾਸਤੇ ਔਰ ਮੋਰ ਓਵਰ ਇੰਡੀਆ ਵਾਸਤੇ।
ਯਾ।
ਤੁਸੀਂ ਕਿਵੇਂ ਦੇਖਦੇ ਹੋ ਮਹਿਤ ਦਾ ਜਿਹੜਾ ਕਿਸ ਤਰ੍ਹਾਂ ਦੇ ਰਿਹਾ ਤੁਹਾਡੇ ਹੱਥਾਂ 'ਚ ਹੀ ਖੇਡੀ ਇੱਥੇ?
ਬਹੁਤ ਵਧੀਆ ਰਿਹਾ ਜੀ। ਹਾਂਜੀ, ਸਾਡੇ ਹੱਥਾਂ 'ਚ ਜੀ।
ਹੂੰ
ਅਤੇ ਸੀ ਏ ਚੰਡੀਗੜ੍ਹ ਹੀ ਜ਼ਿਆਦਾ ਜੀ, ਬਾਈ ਜੀ ਇੱਥੇ ਸੀ ਕਿਉਂਕਿ ਕਾਰੋਬਾਰ ਇੱਥੋਂ ਦੇ ਜ਼ਿਆਦਾ ਸੀ ਅਤੇ ਬਾਈ ਦੇ ਰੁਝੇਵੇਂ ਜ਼ਿਆਦਾ ਸੀ। ਭਾਬੀ ਜੀ ਨੇ ਬਹੁਤ ਮਤਲਬ
ਕਦੇ ਲੱਗਦਾ ਸੀਗਾ ਕਿ ਮਤਲਬ ਇਸ ਤਰ੍ਹਾਂ ਦਾ ਜਿਹੜਾ ਸਫ਼ਰ ਤੈਅ ਕੀਤਾ ਜਾਊਗਾ?
ਨਹੀਂ ਲੱਗਦਾ ਹੀ ਸੀਗਾ ਜੀ।
ਅੱਛਾ।
ਹਾਂ, ਸਾਨੂੰ ਤਾਂ ਬਿਲਕੁਲ ਹੀ ਲੱਗਦਾ ਸੀ ਕਿਉਂਕਿ ਬਾਈ ਜੀ ਵੀ ਨਿਸ਼ਾਨੇ ਦੇ ਬਹੁਤ ਮਾਹਰ ਸੀ ਪਹਿਲੇ ਦਿਨੋਂ ਹੀ।
ਹੂੰ ਹੂੰ ਪਰ ਬੱਚੇ ਨੂੰ ਮਤਲਬ ਉਸ ਲਾਈਨ ਦੇ ਵਿੱਚ ਲੈ ਕੇ ਜਾਣਾ ਬੜਾ ਮਤਲਬ ਮੁਸ਼ਕਿਲ ਹੁੰਦਾ ਹੈ, ਉਹ ਵੀ ਇਹ ਜਿਸ ਸਥਿਤੀ 'ਚ ਹੈ।
ਖੂਨ ਤਾਂ ਖੂਨ ਹੀ ਹੁੰਦਾ, ਖੂਨ ਤਾਂ ਖੂਨ ਹੀ ਹੁੰਦਾ ਜੀ।
ਨਹੀਂ, ਬਿਲਕੁਲ। ਕਿੰਨੀ ਖੁਸ਼ੀ ਜਿਹੜੀ ਸਾਰੇ ਮਤਲਬ ਕਹਿੰਦੇ ਕਿ ਨਾਮ ਰੋਸ਼ਨ ਕੀਤਾ, ਬੜੀ ਖੁਸ਼ੀ ਹੁੰਦੀ ਹੈ ਸ਼ਾਇਦ।
ਬਹੁਤ ਜ਼ਿਆਦਾ ਹੈ ਜੀ, ਇੰਡੀਆ ਨੂੰ ਖੁਸ਼ੀ ਹੈ ਜੀ, ਸਾਨੂੰ ਤਾਂ ਇਹੀ ਹੈ, ਸਾਰੇ ਇੰਡੀਆ ਨੂੰ ਖੁਸ਼ੀ ਹੈ।
ਬਿਲਕੁਲ। ਸੋ ਅਸੀਂ ਮਹਿਤ ਦੇ ਉਸੇ ਘਰ ਦੇ ਵਿੱਚ ਖੜੇ ਹਾਂ ਜਿੱਥੇ ਉਹਨਾਂ ਦਾ ਜਨਮ ਹੋਇਆ। ਉਸ ਤੋਂ ਬਾਅਦ ਜਿਹੜਾ ਹੈਗਾ ਇੱਥੋਂ ਸਫ਼ਰ ਜਿਹੜਾ ਤੈਅ ਹੁੰਦਾ ਤੇ ਅੱਜ ਜਿਹੜਾ ਹੈਗਾ ਉਹ ਉਸਨੇ ਨਾ ਸਿਰਫ fazilka ਦਾ ਸਗੋਂ Punjab ਦਾ ਨਾਮ ਰੋਸ਼ਨ ਕੀਤਾ ਹੈਗਾ, ਇੰਡੀਆ ਦਾ ਨਾਮ ਜਿਹੜਾ ਹੈਗਾ ਵਿਦੇਸ਼ੀ ਧਰਤੀ ਤੇ ਜਿਹੜਾ ਲਹਿਰਾਇਆ ਹੈਗਾ। ਪਰਿਵਾਰ ਦਾ ਜਿਹੜਾ ਜਜ਼ਬਾ ਸੀਗਾ, ਉਹਨਾਂ ਦਾ ਹੌਸਲਾ ਸੀਗਾ, ਉਹੀ ਜਿਹੜੀ ਇੱਕ ਕਾਮਯਾਬੀ ਅੱਜ ਮਹਿਤ ਵੱਲੋਂ ਜਿਹੜਾ ਹੈਗਾ ਗੋਲਡ ਮੈਡਲ ਜਿੱਤਿਆ, ਉਹ ਇੱਕ ਦੇਖਿਆ ਜਾ ਸਕਦਾ। Avtar Gill, P T C News, Fazilka.